ਆ ਮੂਰੇ ਜਾਂਦੀ ਆ ਬਾਈ।
ਜਿਹੜੀ ਕੱਲੀ ਆਉਂਦੀ ਆ। ਬੋਲੀ ਉਹ ਬਣ ਗਿਆ ਕਬੂਤਰ ਬਾਈ ਉਹਨਾਂ ਦਾ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਸਿੰਘ ਹੁੰਦਾ ਕਿੰਗ ਤੇ ਅੱਜ ਦੀ ਬਾਜੀ ਹੈਗੀ ਹੈ ਮਿੱਤਰੋ ਬੁਰਜ ਹਰੀ ਸਿੰਘ। ਤੇ ਆਪਾਂ ਚੱਲਦੇ ਆਂ ਫਿਰ ਬਾਜੀ ਤੇ। ਪਹਿਲਾ ਨਾਮ ਹੈਗਾ ਮਿੱਤਰੋ ਫਰਿੱਜ ਤੇ ਬਾਕੀ ਨਾਮ ਹੈਗਾ ਸਰਪ੍ਰਾਈਜ਼। ਤੇ ਜਾ ਕੇ ਫਿਰ ਆਪਾਂ ਦੇਖਦੇ ਆਂ ਕੀ ਬਣਦਾ। ਤੇ ਦੇਖੋ ਫਿਰ ਮਿੱਤਰੋ ਅੱਗੇ ਦੀ ਵੀਡੀਓ। ਤੇ ਲੋ ਮਿੱਤਰੋ, ਪਹੁੰਚ ਗਏ ਆਪਾਂ ਪਿੰਡ ਬੁਰਜ ਹਰੀ ਸਿੰਘ। ਇੱਧਰ ਵੀ ਖੜੇ ਆ ਬਾਈ ਹੁਣੀ ਤੇ ਇੱਧਰ ਵੀ ਸਾਰੇ ਆਏ ਹੋਏ ਆ ਬਾਈ ਹੁਣੀ। ਕੀ ਹਾਲ ਆ ਵੀਰੇ?
ਵਧੀਆ ਵਧੀਆ।
ਕਿਹੜੇ ਪਿੰਡੋਂ ਆਏ ਹੋ?
ਚੌਂਕੀ ਮਾਨਾ ਸਾਹਿਬ, ਚੌਂਕੀ ਮਾਨਾ।
ਕਿੰਨੇ ਛੱਡਣੇ ਫਿਰ ਅੱਜ?
ਛੱਡਾਂਗੇ ਦੋ।
ਚੱਲ ਵਧੀਆ। ਤੇ ਸਾਰੇ ਬਾਈ ਹੁਣੀ ਬੈਠੇ ਆ। ਕੀ ਹਾਲ ਆ ਵੀਰੇ? ਆ ਕਾਲਸਾਂ ਵਾਲੇ ਵੀ ਆ ਗਏ ਤੇ ਆ ਬਾਈਆਂ ਨੇ ਕਰਾਉਣੀ ਅੱਜ ਬਾਜੀ।
ਓ
ਕੀ ਹਾਲ ਆ ਬਾਈ ਜੀ?
ਵਧੀਆ ਵਧੀਆ, ਹੋਰ ਠੀਕ ਠਾਕ ਹੋ?
ਕਬੂਤਰ ਹੋ ਗਏ ਐਂਟਰ ਜਾਂ ਤਾਂ ਖੁੱਲੀ ਬਾਜੀ ਆ?
ਕਰੀ ਜਾਂਦੇ ਆ ਭਰਾ, ਬਸ ਸ਼ੁਰੂ ਹੋਏ ਵੇ ਐਂਟਰ ਕਰਨ।
ਠੀਕ ਆ, ਚਲੋ ਦੇਖਦੇ ਆ ਕੀ ਦੇਖਦੇ ਆ ਕੀ ਬਣਦਾ।
ਵਧੀਆ ਬਾਜੀ ਹੋਊ ਪੂਰੀ।
ਤੇ ਇੱਧਰ ਬੈਠਾ ਕਾਲਾ ਸਾਡਾ ਯਾਰ। ਕਿਵੇਂ ਕਾਲੇ?
ਠੀਕ ਹੈ ਬਾਈ, ਵਧੀਆ। ਤੂੰ ਦੱਸ।
ਡੈਂਪੀ ਨਹੀਂ ਆਇਆ?
ਆਇਆ ਨਹੀਂ ਹਜੇ ਯਾਰ, ਕਹਿੰਦਾ ਮੈਂ ਆਉਣਾ, ਮੈਨੂੰ ਥੋੜਾ ਜਿਹਾ ਕੰਮ ਸੀਗਾ।
ਕੀ ਕਹਿੰਦਾ? ਕੰਮ ਸੀਗਾ।
ਹਾਂ।
ਠੀਕ ਆ। ਤੇ ਆਹ ਬਾਈ ਆ ਜਿਹੜਾ, ਇਹ ਵੀਰੇ ਪਾਣੀ ਦੀ ਸੇਵਾ ਨਿਭਾਉਂਦਾ। ਤੇ ਇਹ ਬਾਈ ਦਾ ਮੈਂ ਨੰਬਰ ਪਾ ਦੂੰਗਾ ਸਕਰੀਨ ਤੇ, ਤੇ ਇਹ ਬਾਈ ਦਾ ਮਾਣ ਤਾਣ ਜ਼ਰੂਰ ਕਰਿਆ ਕਰੋ, ਪਿੰਡਾਂ ਦੇ ਵਿੱਚ ਬੁਲਾਇਆ ਕਰੋ। ਤੇ ਇੱਧਰ ਹੋਈ ਜਾਂਦੀਆਂ ਨੇ ਮਿੱਤਰੋ ਐਂਟਰੀਆਂ। ਸਾਰੇ ਬਾਈ ਹੁਣੀ ਖੜੇ ਆ, ਐਂਟਰੀਆਂ ਕਰਾਈ ਜਾਂਦੇ ਆ। ਇੱਧਰ ਖੜਾ ਮਣੀ ਕਾਲਸਾਂ ਵਾਲਾ। ਕਿਵੇਂ ਮਣੀ?
ਹੂੰ ਕਿਵੇਂ ਆ ਬਾਈ? ਠੀਕ ਹੈ ਠੀਕ।
ਤੂੰ ਦੱਸਿਆ ਹੀ ਨਹੀਂ ਮੈਨੂੰ ਅੱਜ, ਤੇਰੇ ਨਾਲ ਹੀ ਆ ਜਾਂਦੇ।
ਤੈਨੂੰ ਕਿਹਾ ਤਾਂ ਸੀ ਸੋਲਾਂ ਨੂੰ, ਤੈਨੂੰ ਕਿਹਾ ਤਾਂ ਸੀ ਤੇਰਾਂ ਨੂੰ, ਸੋਲਾਂ ਨੂੰ, ਤੈਨੂੰ ਮਿਲਦਾ।
ਠੀਕ ਆ। ਤੇ ਲਓ ਜੀ, ਦਿਖਾਈ ਜਾਂਦੇ ਆ ਬਾਈ ਹੁਣੀ ਰੰਗ ਸਾਰੇ ਕਬੂਤਰਾਂ ਦੇ। ਤੇ ਦੇਖੀ ਚੱਲੋ ਮਿੱਤਰੋ ਵੀਡੀਓ ਆਪਣੀ, ਬਾਜੀ ਅੱਜ ਪੂਰੀ ਘੈਂਟ ਹੋਣ ਵਾਲੀ ਆ। ਵੀਡੀਓ ਦੇ ਨਾਲ ਬਣੇ ਰਹੋ। ਤੇ ਇੱਧਰ ਵੀ ਬੈਠੇ ਆ ਬਾਈ ਹੁਣੀ ਸਾਰੇ। ਕੀ ਹਾਲ ਆ ਵੀਰੇ? ਤਿਆਰੀ ਆ ਪੂਰੀ ਫਿਰ? ਚੱਕੋਗੇ ਫੱਟੇ ਅੱਜ ਫਿਰ ਹੈਂ? ਤੇ ਲਓ ਮਤਲਬ ਐਂਟਰੀਆਂ ਹੋ ਜਾਣ ਦੋ ਤੇ ਓਲੇ ਆਪਾਂ ਤੁਹਾਨੂੰ ਦਿਖਾਉਂਦੇ ਆ ਫਿਰ।
ਮੈਂ ਕਹਿਣਾ ਬੇਖਾਂ ਉਹ ਵੀ ਅੱਖਾਂ ਲੈ ਲੈ ਕੋਈ ਨਹੀਂ ਬਈ, ਅੱਖਾਂ ਕਿਹੜਾ ਦਿਖਣੀ ਖੜ ਜਾ ਦੋ ਮਿੰਟ। ਲਾਲ ਚੀਨੀ ਪ੍ਰਕਾਸ਼ ਰੈਕੋਰਡ। ਪ੍ਰਕਾਸ਼ ਰੈਕੋਰਡ। ਹੂੰ। ਲਾਲ ਚੀਨੀ ਹੈ।
ਇਹਦਾ
ਤੂੰ ਅੰਗ ਉੱਥੇ ਦੇਖਿਆ ਕਰੋ ਜੀ, ਮੈਂ ਇੱਧਰ ਆਪ ਹੀ ਚੱਕ ਲੂੰਗਾ।
ਓਕੇ ਓਕੇ ਓਕੇ, ਦਿਖਾ।
ਖੱਬੀ ਪਾਸੇ ਬਾਈ ਖੱਬੀ ਇੱਧਰ ਹੀ ਖੱਬੀ ਬਾਹਰ ਪਾਸੇ। ਹੂੰ।
ਹੈਲੋ।
ਖੱਬੀ ਤੇ ਬਾਈ ਸਾਹਿਬ।
ਇੱਧਰ ਲਾਈ ਮਾਰੀ ਚੌੜੀ ਆਹ ਬੈਠ। ਫੇਰ ਉੜਦੀ ਤਾਂ ਨਹੀਂ ਬਹਿੰਦੀ। ਦਿਸੂਗੀ ਦਿਸੂਗੀ, ਲਾਲ ਚੀਨੀ ਆ ਪੂਰੀ। ਬੈਠ ਨਹੀਂ ਉੱਤੇ ਬਸ। ਬੈਠ ਬੈਠ ਥੱਲੇ ਆਈ ਦੀ ਦਿਖੂ।
ਜੋਤ ਮਦਾਰਾ, ਜੋਤ ਮਦਾਰਾ।
ਦੇਖੀ ਵੀਰੇ, ਪਿੰਦਰ ਰਾਮਗੜ੍ਹ, ਪਿੰਦਰ ਰਾਮਗੜ੍ਹ।
ਪਿੰਦਰ।
ਹਾਂ, ਰਾਮਗੜ੍ਹ। ਸੱਜੀ ਬਗਲ ਕਾਲੀ ਟੋਰੀ, ਸੱਜੀ ਬਗਲ ਗੁਲਾਬੀ,
ਕੱਢ ਲਓ। ਸੱਜੀ ਬਗਲ।
ਕਾਲਾ ਖੰਡ ਕਾਲੀ।
ਥੱਲੇ ਤੱਕ ਤਾਂ ਨਹੀਂ ਲੱਗਦੀ?
ਨਹੀਂ ਨਹੀਂ, ਛੋਟੀ ਹੋਈ ਹੈ, ਛੋਟੀ ਹੈ।
ਨਹੀਂ ਨਹੀਂ। ਓਕੇ, ਠੀਕ ਆ। ਕਾਲਾ ਝੰਡ।
ਲਓ ਮਿੱਤਰੋ, ਓਲੇ ਸਟਾਰਟ ਆ ਚੱਲਿਆ। ਲਓ ਜੀ, ਲਓ ਜੀ, ਲਓ ਜੀ, ਆ ਚੱਲੇ ਜੀ ਦੋ। ਲਓ ਜੀ, ਆ ਚੱਲਿਆ ਜੀ ਇੱਕ, ਆ ਚੱਲਿਆ ਇੱਕ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਆ ਚੱਲੇ ਇਕੱਠੇ ਹੀ ਤਿੰਨ ਚਾਰ। ਲਓ ਜੀ, ਆ ਚੱਲੇ ਤਿੰਨ ਇਕੱਠੇ ਹੀ। ਇੱਕ ਆ ਚੱਲਿਆ, ਇੱਕ ਆ ਛੱਡਤਾ ਬਾਈ ਨੇ। ਆ ਚੱਲੇ ਚਾਰ ਇਕੱਠੇ ਹੀ। ਇੱਕ ਆ ਚੱਲਿਆ ਮਿੱਤਰੋ। ਲਓ ਜੀ, ਲਓ ਜੀ, ਆ ਚੱਲੇ ਦੋ।
ਲਓ ਜੀ, ਆਹ ਲਓ ਜੀ, ਲਓ ਜੀ, ਇੱਕ ਆਹ ਚੱਲਿਆ। ਲਓ ਜੀ, ਆ ਚੱਲੇ ਦੋ ਮਿੱਤਰੋ, ਆ ਚੱਲਿਆ ਜੀ, ਆ ਚੱਲਿਆ ਜੀ। ਲਓ ਜੀ, ਆ ਚੱਲਿਆ ਜੀ, ਆਓ ਚੱਲਿਆ ਜੀ, ਆਓ ਛੱਡਤਾ, ਆ ਚੱਲਿਆ ਜੀ ਇੱਕ ਹੋਰ, ਆਓ ਛੱਡਤਾ ਇੱਕ ਹੋਰ ਬਾਈ ਨੇ। ਲਓ ਜੀ, ਤੇ ਲਓ ਮਿੱਤਰੋ, ਹੋ ਗਏ ਓਲੇ ਤੇ ਕਿੰਨੇ ਕਬੂਤਰ ਐਂਟਰ ਹੋਏ ਆ ਆਪਾਂ ਦੱਸਦੇ ਆ ਤੁਹਾਨੂੰ। ਤੇ ਲਓ ਜੀ, ਸਾਰੇ ਬਾਈ ਹੁਣੀ ਖੜੇ ਆ ਕਬੂਤਰ ਛੱਡ ਕੇ, ਤੇ ਵੀਡੀਓ ਦੇ ਨਾਲ ਜੁੜੇ ਰਹੋ ਮਿੱਤਰੋ। ਦੱਸਦੇ ਆ ਫਿਰ ਤੁਹਾਨੂੰ ਕਿੰਨੇ ਕਬੂਤਰ ਐਂਟਰ ਹੋਏ ਆ ਤੇ ਨਾਲ ਦੀ ਨਾਲ ਸਾਰਾ ਅਪਡੇਟ ਤੁਹਾਨੂੰ ਦੇਈ ਜਾਵਾਂਗੇ ਆਪਾਂ। ਲਓ ਜੀ ਮਿੱਤਰੋ, ਆਹ ਫਿਰਦੀ ਆ ਡਾਰ ਕਬੂਤਰਾਂ ਦੀ। ਤੇ ਲਓ ਮਿੱਤਰੋ, ਲਾ ਤੇ ਬਾਈ ਉਹਨਾਂ ਨੇ ਕੂਲਰ, ਇੱਧਰ ਗੱਦੇ ਲਾ ਤੇ ਆ ਗਏ ਮੁੰਡੇ ਸਾਰੇ ਚਾਹ ਪੀਣ। ਆਪਾਂ ਵੀ ਪੀਂਦੇ ਆ ਚਾਹ, ਦਿਖਾਉਂਦੇ ਆ ਫਿਰ ਤੁਹਾਨੂੰ ਸਾਰਾ ਪ੍ਰਬੰਧ ਬਾਈਆਂ ਦਾ। ਕਿਵੇਂ ਲੱਗਿਆ ਪ੍ਰਬੰਧ ਬਾਈਆਂ ਦਾ? ਵਧੀਆ ਕੀਤਾ ਨਾ ਬਾਈਆਂ ਨੇ। ਤੇ ਲਓ ਮਿੱਤਰੋ, ਬਾਈ ਹੁਣੀ ਆਪ ਵਰਤਾਉਂਦੇ ਆ ਚਾਹ, ਚੱਕੀ ਫਿਰਦੇ ਆ ਗਲਾਸ ਤੇ ਨਾਲ ਉਹ ਬਾਈ ਥਰਮੋਸ ਚੱਕੀ ਫਿਰਦਾ।
ਲਓ ਮਿੱਤਰੋ, ਕਾਲਾ ਡੱਲੇ ਵਾਲਾ ਸਲਾਦ ਕੱਟੀ ਜਾਂਦਾ। ਕਾਲੇ ਕੱਲਾ ਖੀਰਾ ਹੀ ਖਵਾਏਗਾ?
ਨਹੀਂ, ਨਾਲ ਟਮਾਟਰ ਵੀ ਆ।
ਟਮਾਟਰ ਵੀ ਆ, ਹੋਰ ਕੀ ਖਵਾਏਗਾ?
ਟਮਾਟਰ ਆ, ਗੰਢੇ ਤੇ ਆਹ ਚਿਕਨ ਭੁੰਡੀ।
ਇਹ ਕੀ ਆ ਉੱਤੇ ਪਾਉਣ ਨੂੰ?
ਇਹ ਹੁਣ ਲਾ ਲਓ ਟੇਸਟ ਬਣਦਾ ਪੂਰਾ ਇਹਦੇ ਨਾਲ।
ਇਹਦੇ ਨਾਲ ਟੇਸਟੀ ਬਣ ਜੂਗਾ। ਚੱਲ ਵਧੀਆ।
ਨਿੰਬੂ ਵੀ ਆ।
ਤੇਰਾ ਯਾਰ ਨਹੀਂ ਆਇਆ ਅੱਜ ਦੂਜਾ, ਉਹਨੂੰ ਲਿਆਉਣਾ ਸੀ।
ਪੱਟੀ ਪੱਟੀ ਯਾਰ ਉਹਨੂੰ ਕਹਿਆ ਸੀਗਾ, ਉਹ ਕਹਿੰਦਾ ਮੈਨੂੰ ਕੰਮ ਆ। ਇੱਕ ਰਾਤ ਬਾਹਲੇ ਨੇਰੇ ਆਇਆ।
ਰਾਤ।
ਹਾਂ, ਰਾਤ ਦਸ ਹੀ ਵੱਜ ਗਏ ਉਹਨੂੰ ਸੱਤ ਤੋਂ ਆਉਂਦੇ ਨੂੰ।
ਠੀਕ ਠੀਕ ਆ। ਲਓ ਮਿੱਤਰੋ, ਇੱਧਰ ਬਾਬਾ ਜੀ ਵੀ ਆ ਗਏ ਲੋਹੜਬੱਦੀ ਵਾਲੇ। ਇਹ ਤੁਸੀਂ ਦੇਖੇ ਹੋਣਗੇ ਜ਼ਿਆਦਾਤਰ ਕਬੱਡੀ ਦੇ ਟੂਰਨਾਮੈਂਟਾਂ ਤੇ। ਹੋਰ ਬਾਬਾ ਜੀ ਠੀਕ ਹੋ? ਤੇ ਬਾਬਾ ਜੀ ਲੱਸੀ ਪਿਆਉਣਗੇ ਆਪਾਂ ਨੂੰ। ਤੇ ਇੱਕ ਜ਼ਰੂਰੀ ਅਨਾਉਂਸਮੈਂਟ ਆ ਮਿੱਤਰੋ, ਉਹ ਆਪਾਂ ਬਾਅਦ ਚ ਕਰਾਂਗੇ। ਬਾਬਾ ਜੀ ਦੀ ਸਾਰੀ ਵੀਡੀਓ ਬਣਾ ਕੇ ਪਾਵਾਂਗੇ ਚੈਨਲ ਤੇ। ਹਲੇ ਤੁਸੀਂ ਲੱਸੀ ਪੀਓ। ਲਓ ਜੀ, ਆ ਬੈਠਾ ਕਾਪੀ ਵਾਲੇ, ਆ ਗੋਪੀ ਬੈਠਾ ਕਾਲਸਾਂ ਵਾਲਾ। ਕਿਵੇਂ ਆ?
ਹੂੰ, ਵਧੀਆ ਵਧੀਆ।
ਅੱਜ ਕਹਿੰਦੇ ਮਾਣ ਸਨਮਾਨ ਹੋਣੇ ਆ ਮੁੰਡੇ ਦੇ, ਤਾਂ ਹੀ ਬੈਠਾ ਅੱਜ। ਹੋਰ ਸੈੱਟ ਆ?
ਹੂੰ, ਵਧੀਆ ਵਧੀਆ।
ਤੇ ਆ ਬੈਠਾ ਬਾਈ ਕਾਪੀ ਵਾਲਾ। ਤਰਵੰਜਾ ਕਬੂਤਰ ਉੱਡਿਆ ਮਿੱਤਰੋ, ਤੇ ਕਿਹੜੇ ਕਿਹੜੇ ਕਬੂਤਰਾਂ ਦੇ ਲੱਗਦਾ ਟਾਈਮ ਦੱਸ ਦਿਆ।
ਤਿੰਨ ਕਬੂਤਰ ਕੱਟੇ ਗਏ ਜੀ, ਤਿੰਨ ਕੱਟੇ ਗਏ।
ਤਿੰਨ ਕੱਟੇ ਗਏ।
ਇੱਕ ਤਾਂ ਡੀਸੀ ਬੋਪਰ ਆਏ ਜੀ, ਦੂਜਾ ਕਬੂਤਰ ਕੱਟਿਆ ਗਿਆ ਜੀ ਆਪਣਾ ਰਣਜੀਤ ਡੱਲਾ ਜੀ, ਇੱਕ ਜਿੰਦਰ ਸੂਈਆਂ।
ਕਿੰਨਾ ਟਾਈਮ ਹੋ ਗਿਆ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਟਾਈਮ ਕੀ ਹੋਇਆ ਵੀਰੇ?
ਤਿੰਨ ਕਬੂਤਰ ਕੱਟੇ ਗਏ ਜੀ। ਟਾਈਮ ਹਜੇ ਲਾਇਆ ਨਹੀਂ ਵੱਡੇ ਭਾਈ, ਰੰਗ ਕਲੀਅਰ ਨਹੀਂ ਹੁੰਦੇ, ਆਪਾਂ ਦੇਖੀ ਜਾਂਦੇ ਹਜੇ।
ਠੀਕ ਆ।
ਦਸ ਬਾਰਾਂ ਕਬੂਤਰ ਨਹੀਂ ਦਿਖੇ, ਬਾਕੀ ਆਪਾਂ ਨੂੰ ਕਲੀਅਰ ਆਪਾਂ ਹੁਣ ਤੋਂ ਪੰਦਰਾਂ ਕੁ ਮਿੰਟ ਤੱਕ ਲਾਵਾਂਗੇ ਟਾਈਮ।
ਕਿੰਨਾ ਊਂ ਨੌ ਪੰਤਾਲੀ ਹੋ ਗਏ? ਕਿੰਨੇ ਹੋ ਗਏ?
ਹਾਂ ਬਸ ਨੌ ਦਸ ਬਾਰਾਂ ਹੋ ਗਏ, ਸਾਢੇ ਦਸ ਦਾ ਸਾਢੇ ਦਸ ਤੋਂ ਗਿਆਰਾਂ ਦਾ ਟਾਈਮ ਲਾਵਾਂਗੇ ਜੀ।
ਦਸ ਵਜੇ। ਲਓ ਜੀ, ਦਸ ਵਜੇ ਆ। ਲਓ ਜੀ, ਆ ਦਸ ਕੁ ਵਜੇ ਤਿੰਨ ਕਬੂਤਰ ਕੱਟੇ ਗਏ ਆ।
ਸਾਢੇ ਦਸ ਤੋਂ ਗਿਆਰਾਂ ਦਾ ਆਪਾਂ ਟਾਈਮ ਲਾਵਾਂਗੇ ਜੀ।
ਤੇ ਬਾਕੀ ਤੁਹਾਨੂੰ ਦੱਸਦੇ ਆ ਫਿਰ ਕਿਹੜੇ ਕਿਹੜੇ ਕਬੂਤਰਾਂ ਤੇ ਟਾਈਮ ਲੱਗਦਾ,
ਸਾਨੂੰ ਦਸ ਬਾਰਾਂ ਕਬੂਤਰ ਨਹੀਂ ਦਿਖੇ, ਦਸ ਤੋਂ ਸਾਢੇ ਦਸ ਦਾ ਟਾਈਮ ਲਾਵਾਂਗੇ।
ਦੇਖਦੇ ਆ ਕੀ ਬਣਦਾ ਜੀ। ਮਿੱਤਰੋ, ਟਾਈਮ ਲੱਗਣ ਵਾਲਾ ਕਬੂਤਰਾਂ ਤੇ। ਉਹ ਬਾਈ ਹੁਣੀ ਕਰੀ ਜਾਂਦੇ ਆ ਕਬੂਤਰ ਚੈੱਕ, ਤੇ ਆਹ ਬਾਈ ਆਉਂਦਾ, ਇਹਨੂੰ ਪੁੱਛਦੇ ਆ ਵੀ ਬਾਈ ਨੇ ਕਬੂਤਰ ਦੇਖ ਗਿਆ ਕਿ ਨਹੀਂ। ਕੀ ਹਾਲ ਆ ਬਾਈ?
ਵਧੀਆ ਵੀਰੇ।
ਕਿਹੜਾ ਪਿੰਡ ਆ?
ਰੂਪਾ ਬੱਤੀ।
ਰੂਪਾ ਪੱਤੀ। ਦੇਖ ਗਿਆ ਕਬੂਤਰ ਫਿਰ?
ਹਾਂ ਹਾਂ, ਦੇਖ ਲੈ ਵੀਰੇ।
ਚੱਲ ਵਧੀਆ, ਤੇਰਾ ਤਾਂ ਬਚ ਜੂ ਫਿਰ ਹਨਾ, ਬਾਕੀਆਂ ਤੇ ਲੱਗੂ ਟਾਈਮ।
ਹਾਂਜੀ ਹਾਂਜੀ, ਹੈਗੇ ਆ। ਨਹੀਂ ਨਹੀਂ, ਹੈਗੇ ਆਪਣੇ ਹੱਥ।
ਠੀਕ ਆ, ਦੇਖਦੇ ਆ ਫਿਰ ਕੀ ਬਣਦਾ। ਤੇ ਲਓ ਮਿੱਤਰੋ, ਸਾਢੇ ਦਸ ਤੋਂ ਗਿਆਰਾਂ ਵਜੇ ਤੱਕ ਟਾਈਮ ਲੱਗ ਗਿਆ। ਪੁੱਛਦੇ ਆ ਬਾਈ ਨੂੰ ਕਿਹੜੇ ਕਿਹੜੇ ਕਬੂਤਰਾਂ ਤੇ ਲੱਗਿਆ ਬਾਈ ਟਾਈਮ।
ਗੱਗੂ ਬਰਸਾਲ, ਤਸਵੀਰ ਧਾਂਦਰਾ, ਕਾਲਾ ਡੱਲਾ, ਰਾਜੂ ਮਹਿਲ ਖੁਰਦ, ਕਾਕਾ ਮਹਿਲ ਖੁਰਦ, ਵਿੱਕੀ ਬੁਰਜ, ਜਗਸੀਰ ਜਗਰਾਉਂ, ਪ੍ਰਭ ਸੂਜਾਪੁਰ, ਬੰਟੀ ਤਾਜਪੁਰ, ਜੋਤ ਮਦਾਰਾ, ਬਾਜ ਬੁਰਜ ਨਕਲੀਆਂ, ਗਿੰਦਾ ਸਿਵੀਆਂ।
ਠੀਕ ਆ ਜੀ।
ਇਹ ਜੇ ਕਬੂਤਰ, ਇਹ ਬਾਰਾਂ ਕਬੂਤਰ ਨੇ।
ਕਿੰਨੇ ਹੋ ਗਏ ਵੀਰੇ ਇਹ? ਬਾਰਾਂ।
ਇਹਨਾਂ ਦਾ ਟਾਈਮ ਹੈਗਾ ਸਾਢੇ ਦਸ ਤੋਂ ਗਿਆਰਾਂ ਵਜੇ ਤੱਕ।
ਲਓ ਜੀ, ਸਾਢੇ ਦਸ ਤੋਂ ਗਿਆਰਾਂ ਵਜੇ ਤੱਕ ਲੱਗ ਗਿਆ ਟਾਈਮ। ਦੇਖਦੇ ਆ ਕੀ ਬਣਦਾ।
ਆਪਣਾ ਦੇਖ ਫਿਰਦਾ ਕਿ ਭੱਜ ਗਿਆ?
ਕਿੰਨੇ ਬੰਦੇ ਕਿੰਨੇ
ਉਸਤਾਦ ਖੜ ਜਾ, ਖੜ ਜਾ, ਨੀਮਾ ਆਇਆ ਪਾਸ ਕਰਾਂਗੇ।
ਕੋਈ ਨਾ ਬਈ, ਕੋਈ ਨਾ ਬਈ, ਕਰ ਇੱਥੋਂ ਹੀ ਮੁੜ ਜਾਣਾ ਯਾਰ।
ਦੁਆ ਦੁਆ ਬਾਈ ਦੇਖ ਯਾਰ, ਉਸਤਾਦ ਦੇਖ ਯਾਰ ਬਾਈ ਯਾਰ ਉੱਚਾ ਦਿਖਾਓ ਯਾਰ।
ਇੱਕ ਵਾਰੀ ਆ ਕਹਿੰਦਾ ਬਾਈ ਆਹ ਵਾਲਾ ਜਿਹੜਾ ਕਬੂਤਰ ਆ ਭੱਜਿਆ ਫਿਰਦਾ।
ਰੁਕ ਜਾ, ਰੁਕ ਜਾ, ਤੈਨੂੰ ਦੱਸ ਭੱਜਿਆ ਪਏ ਉੱਤਰ ਦਾ ਦੇਖ
ਮੁੜ ਵੀ ਸਕਦਾ ਵੱਡੇ ਤੇ ਫਿਰਦਾ।
ਆ ਜਾਂਦੇ
ਉਹ ਕੀ ਰੰਗ ਦੇ ਕਾਲੂ? ਕਾਲੂ ਕੀ ਨਾਂ ਤੇ ਸੀ?
ਪੂਰੀ ਬੋਤਲ ਬਣਾਈ ਹੈ ਡੀਜੀ ਉੱਪਰ।
ਉਹ ਬਾਈ ਉਹ ਵੀ ਸਾਡੀ, ਉਹ ਵੀ ਸਾਡੀ ਆ।
ਗੁਪਤਾ ਯਾਰ, ਕਿਉਂ ਯਾਰ ਗੁਪਤਾ ਯਾਰ, ਸਬਰ ਦਾ ਕਰ ਲਾ।
ਹਾਂ ਬਾਈ, ਕਾਲੇ ਖੰਭ। ਹਾਂ ਹਾਂ, ਕਾਕਾ ਆ ਰਾਜੂ ਮਹਿਲ ਖੁਰਦ।
ਕਰਦੇ ਕੀ ਨਾਮ ਉਹਦਾ? ਰਾਜੂ ਮਹਿਲ ਖੁਰਦ।
ਕਾਲਾ ਚੀਨਾ ਵੀ ਦਿਖਾ ਦਿੰਨੇ ਆ ਬਾਈ ਤੈਨੂੰ।
ਓਕੇ ਜੀ।
ਆ ਉੱਤੇ ਆ ਗਿਆ ਉਹ ਕਬੂਤਰ ਆ ਵਿਚਾਲੇ ਆ ਗਿਆ।
ਆ ਹੁਣ ਮੁੜਿਆ ਜਿਹੜਾ, ਹੁਣ ਮੁੜਿਆ ਤੁਹਾਡੇ ਮੁੜਿਆ।
ਹਾਂ, ਉਹ ਗਿੱਧੇ ਮਾਰਦਾ, ਗਿੱਧੇ ਮਾਰਦਾ ਬਾਈ।
ਨਹੀਂ ਨਹੀਂ, ਇਕੱਲਾ ਮੁੜਿਆ ਕਿੱਦੇ ਵਾਲਾ? ਇੱਕ ਮਿੰਟ ਰੁਕ ਜਾ, ਦੇਖ ਲੈ ਰੋ, ਇੱਕ ਮਿੰਟ ਰੁਕ, ਇੱਕ ਮਿੰਟ ਰੁਕ ਜਾਓ ਜੀ, ਇੱਕ ਮਿੰਟ ਰੁਕ ਜਾਓ।
ਕਿਹੜਾ ਤੜਕੇ ਦੇ ਗਿੱਧੇ ਮਾਰੂ, ਕਬੂਤਰੀ ਵੀ ਗਿੱਧੇ ਹੀ ਮਾਰੂ।
ਉਹਦੇ ਰੰਗ ਬੋਲੋ ਜੀ।
ਲਾਲ ਫੱਟੀ ਆ, ਕਾਲਾ ਚੀਨਾ ਬਾਈ।
ਨਹੀਂ ਨਹੀਂ ਜੀ, ਉਹਦਾ ਜੋਤ ਜੋਤ ਮਦਾਰਾ ਜੀ ਹੈਗਾ ਕੋਈ ਬੰਦਾ ਸਾਡੇ ਕੋਲੇ?
ਪਾ ਦੇ ਗਰੁੱਪ ਚ ਰਿਕਾਰਡਿੰਗ।
ਬੰਦਾ ਹੈ ਨਹੀਂ ਨਾ ਜੀ ਕੋਈ, ਕਬੂਤਰ ਵੀ ਨਹੀਂ ਹੈਗੀ ਫਿਰ।
ਤਾਂ ਹੀ ਹੈ ਨਹੀਂ ਇਹੋ ਗੱਲ ਹੈ ਜੀ, ਜਦੋਂ ਜਨਰੇਟਰ ਬੰਦਾ ਹੈਗਾ
ਇੱਕ ਹੀ ਯਾਰ ਬੰਦੀ ਬੰਦਾ ਭੱਜ ਕੇ ਆਉਂਦਾ ਜਿਹਦਾ ਹੁੰਦਾ ਹੁੰਦਾ ਨਹੀਂ।
ਹੂੰ ਹੋ ਗਿਆ ਡੀਸੀ ਬੋਪਰਾਂ ਵਾਲਾ ਹੋ ਗਿਆ ਵੀਰੇ ਤੁਹਾਡਾ ਸ਼ਾਮਲ।
ਡੀਸੀ ਉੱਪਰ
ਹਾਂ, ਹੋ ਗਿਆ, ਹੋ ਗਿਆ ਸ਼ਾਮਲ।
ਆ ਜਾ ਉਰੇ, ਰਿਕਾਰਡਿੰਗ ਸੁਣ ਲਓ ਜੀ। ਇਹਨੂੰ ਇਹਨਾਂ ਦੋਨਾਂ ਨੂੰ ਦੋ ਪੰਜ ਮਿੰਟ ਹੋਰ ਦਿੱਤੇ ਜੀ, ਕਹਿੰਦੇ ਬੰਦੇ ਹਾਲੇ ਟੰਪ ਦੇ ਨਾ ਆ ਜਾਣਗੇ ਤੇ ਕਿੱਥੇ ਆ ਬੰਦੇ?
ਹਾਂ ਹਾਂ,
ਹੈਗੇ ਜੀ ਦੋਨੀ ਇੱਥੇ।
ਥੱਲੇ ਚੱਲੇ ਆ ਹੈਗਾ ਵੀਰੇ ਇੱਕ ਹੈਗਾ।
ਬਸ ਤੁਹਾਡੇ ਕੋਲੇ ਦੋ ਮਿੰਟ ਹੋਰ ਆ ਵੱਡੇ ਬਾਈ ਜੀ।
ਮਦਾਰੇ ਨੂੰ ਮਾਰ ਲਈਏ ਬਾਜ, ਉਹ ਤਾਂ ਆਇਆ ਨਹੀਂ ਆਇਆ।
ਬਸ ਉਹਦਾ ਉਹਨਾਂ ਦਾ ਹੈ ਹੀ ਨਹੀਂ।
ਰਹਿਣ ਦੇ, ਕਬੂਤਰ ਹੀ ਹੈ ਨਹੀਂ ਉਹਨਾਂ ਦਾ, ਆਇਆ ਹੀ ਨਹੀਂ ਬੰਦਾ, ਹੈ ਨਹੀਂ ਕਬੂਤਰ ਉਹਨਾਂ ਦਾ। ਕੀ ਰਿਕਾਰਡਿੰਗ ਪਾ ਦੇ।
ਇੱਕ ਮਿੰਟ, ਇੱਕ ਮਿੰਟ ਰੁਕ ਜਾ ਵੱਡੇ ਬਾਈ, ਟਾਈਮ ਪੂਰਾ ਕੇ ਤਾਜਪੁਰ ਜੀ।
ਹਾਂ, ਟਾਈਮ ਹੋ ਗਿਆ।
ਬੰਟੀ ਪੰਜ ਹੋ ਗਏ, ਗਿਆਰਾਂ ਪੰਜ ਹੋ ਗਏ।
ਪੰਜ ਮਿੰਟ ਉਤਲੇ ਵੀ ਹੋ ਗਏ ਜੀ। ਆ ਕਰਿਓ ਬਾਈ ਨੋਟ ਜੀ, ਜਿਹੜੇ ਕਬੂਤਰ ਸਾਡੇ ਕੋਲ ਟਾਈਮ 'ਚ ਕੱਟੇ ਗਏ ਜੀ, ਬੰਟੀ ਤਾਜਪੁਰ ਜੀ, ਜੋਤ ਮਦਾਰਾ ਜੀ, ਇਹਨਾਂ ਦਾ ਕੋਈ ਬੰਦਾ ਸਾਡੇ ਕੋਲ ਨਾ ਜੀ, ਟਾਈਮ 'ਚ ਕੱਟੇ ਗਏ ਜੀ ਕਬੂਤਰ। ਜਿਹੜੇ ਸ਼ਾਮਲ ਆ ਜੀ ਸਾਡੇ ਕੋਲੇ, ਉਹਨਾਂ ਦੇ ਨਾਮ ਹੀ ਸੁਣ ਲਓ ਜੀ ਜਿਹੜੇ ਟਾਈਮ 'ਚ ਸ਼ਾਮਲ ਹੋਏ ਆ ਜੀ। ਗੱਗੂ ਬਰਸਾਲ, ਤਸਵੀਰ ਧਾਂਦਰਾ, ਕਾਲਾ ਡੱਲਾ, ਰਾਜੂ ਮਹਿਲ ਖੁਰਦ, ਕਾਕਾ ਮਹਿਲ ਖੁਰਦ, ਵਿੱਕੀ ਬੁਰਜ, ਜਗਸੀਰ ਜਗਰਾਉਂ, ਪ੍ਰਭ ਸੂਜਾਪੁਰ, ਬਾਜ ਬੁਰਜ ਨਕਲੀਆ ਤੇ ਗਿੰਦਾ ਸੀਵੀਆਂ ਜੀ। ਇਹ ਕਬੂਤਰ ਸਾਡੇ ਕੋਲ ਸ਼ਾਮਲ ਆ ਜੀ। ਦੋ ਕਬੂਤਰ ਸਾਡੇ ਕੋਲ ਟਾਈਮ 'ਚ ਕੱਟੇ ਗਏ ਜੀ। ਇੱਕ ਬੰਦਾ ਸਾਡੇ ਕੋਲੇ ਆ ਕੇ ਜਾਏ ਜੋਤ ਮਦਾਰਾ, ਉਹਦੇ ਕਾਪੀ ਵਾਲਿਆਂ ਕੋਲੇ ਇੱਕ ਬੰਦਾ ਆ ਕੇ ਜਾਏ ਜੋਤ ਮਦਾਰਾ।
ਤੇ ਲਓ ਮਿੱਤਰੋ, ਗਿਆਰਾਂ ਵੱਜ ਕੇ ਚੌਦਾਂ ਮਿੰਟ ਦਾ ਅਪਡੇਟ, ਅਠਤਾਲੀ ਕਬੂਤਰ ਸਹੀ ਆ ਤੇ ਬਾਕੀ ਦੇਖਦੇ ਆ ਅੱਗੇ ਕੀ ਬਣਦਾ। ਉਹ ਮਿੱਤਰੋ ਲੱਗ ਗਈ ਰੋਟੀ।
ਹੈਲੋ, ਆ ਕਰਿਓ ਬਾਈ ਨੋਟ ਜੀ। ਅਰਸ ਹੰਸ ਦੋਨੇ ਹਰੇ ਮੋਢੇ, ਹਰੀ ਟੌਰੀ ਤੇ ਸੱਜਾ ਲਾਲ ਟੂਸਾ ਜੀ। ਕਬੂਤਰ ਬਹਿੰਦਾ ਫਿਰਦਾ ਜੀ, ਗੌਰ ਰੱਖਿਓ ਆਪਣੀ। ਪਾ ਦੇ ਰਿਕਾਰਡਿੰਗ, ਮੈਂ ਬੋਲਦਾ। ਆ ਕਰਿਓ ਬਾਈ ਜੀ ਨੋਟ ਜੀ, ਜਿਹੜੇ ਕਬੂਤਰ ਸਾਨੂੰ ਨਹੀਂ ਦਿਖੇ ਜੀ, ਇੱਕ ਇੱਕ ਬੰਦਾ ਸਾਡੇ ਕੋਲੇ ਆ ਜਾਓ ਜੀ। ਪਹਿਲੇ ਦਸ, ਪਹਿਲੇ ਅੱਠ ਕਬੂਤਰਾਂ ਵਾਲੇ ਬੰਦੇ ਆ ਜਾਓ ਜੀ, ਜਿਨ੍ਹਾਂ ਦੇ ਮੈਂ ਨਾਂ ਬੋਲਦਾ।
ਗੈਬੀ ਜੂਏ, ਤਸਵੀਰ ਧਾਨ, ਕਾਲਾ ਡੱਲਾ, ਮਨੀ ਗੰਗੋਰਾ, ਰਾਜੂ ਮਹਿਲ ਖੁਰਦ, ਕਾਕਾ ਮਹਿਲ ਖੁਰਦ, ਮੱਦੀ ਰਾਏਕੋਟ, ਗੋਰਾ ਜਗਰਾਉਂ।
ਗੈਵੀ ਯੂ ਐਸ ਏ, ਤਸਵੀਰ ਧਾਂਦਰਾ, ਕਾਲਾ ਡੱਲਾ, ਮਣੀ ਗੰਗੋਰਾ, ਰਾਜੂ ਮਹਿਲ ਖੁਰਦ, ਕਾਕਾ ਮਹਿਲ ਖੁਰਦ, ਮੱਦੀ ਰਾਏਕੋਟ, ਗੋਰਾ ਜਗਰਾਉਂ। ਇਹ ਇੱਕ ਇੱਕ ਬੰਦਾ ਆ ਜਾਓ ਜੀ। ਇਹਨਾਂ ਦੇ ਟਾਈਮ ਦੋ ਪੰਦਰਾਂ ਤੋਂ ਜੀ ਤੇ ਦੋ ਪੰਤਾਲੀ ਤੱਕ ਟਾਈਮ ਆ ਜੀ ਅੱਠੇ ਕਬੂਤਰਾਂ ਤੇ। ਇੱਕ ਇੱਕ ਬੰਦਾ ਸਾਡੇ ਕੋਲੇ ਆ ਕੇ ਜੀ ਸਾਨੂੰ ਚੈੱਕ ਕਰਾ ਦਿਓ ਆਪਣਾ ਆਪਣਾ ਕਬੂਤਰ।
ਹਾਂ, ਲਾਲ ਟੂਸੇ ਵਾਲੀ
ਲਓ ਜੀ, ਜਿਨ੍ਹਾਂ ਦਾ ਟਾਈਮ ਲੱਗਿਆ ਆ ਗਏ ਬਾਈ ਹੁਣੀ ਚੈੱਕ ਕਰਾਉਣ।
ਕਿੱਥੇ ਕਾਲਾ ਹੋ ਜਾਂਦਾ? ਕਾਲਾ ਚੀਨਾ ਬਈ, ਕਾਕਾ ਮਹਿਲ ਖੁਰਦਾ ਲੈ ਜਾਂਦਾ ਗੁਰਦੁਆਰੇ, ਗੁਰੂ ਘਰ ਦੀ ਉੱਡਣਗੇ।
ਹੋ ਜਾਂਦਾ ਸਭ ਤੋਂ ਮੂਹਰੇ।
ਥੱਲਾ ਲੱਥ ਲੱਲਾ
ਹਾਂ, ਕੱਲੀ ਲਾਲ ਫੱਟੀ ਵਾਲਾ।
ਇੱਕ ਮਿੰਟ, ਉਹ ਜਿਹੜਾ ਇਕੱਲਾ ਹੀ ਗਾਂਦ ਵਾਲਾ
ਉਹ ਹਾਂ ਹਾਂ
ਕਾਲਾ ਚੀਨਾ ਆ ਜਾਂਦਾ, ਲਾਲ ਬਗਲ ਆ ਫੱਟੀ ਵਾਲਾ।
ਉਹ ਟੌਰੀ ਗਾਂ ਤਲਾ ਜੀ,
ਉਹ ਬਾਈ ਮੂਹਰੇ ਜਾਂਦਾ ਕੱਲਾ, ਹੋ ਦੇ ਕਾਲੀ ਪੂਛ ਦਿਖਾਉਂਦਾ ਉਹ ਜਮਾਂਦਰੂ ਹੋ ਜਾਂਦਾ।
ਉਹ ਕਾਲੀ ਟੌਰੀ ਲਾ- ਉਹ ਲਾਲ ਗਾਂ ਤਲਾ ਕਾਲੀ
ਹੋਰ ਇਕੱਲਾ ਹੀ ਇਕੱਲਾ ਹੀ
ਹੋ ਬਾਈ, ਹੋ ਵਾਲਾ ਹੋ ਕਬੂਤਰ।
ਉਹ ਹੈ।
ਹਾਂ, ਇਹ ਗੁਰੂ ਘਰ ਤੇ ਉੱਡੂਗਾ, ਗੁਰਦੁਆਰੇ ਜਮਾ ਕੰਧ ਨਾਲ ਕੰਧ ਆ ਸਾਡੀ।
ਫੋਨ ਦੀ ਲਵਾ ਦੇ ਭੈਣ ਦੇ ਯਾਰ ਦੀ ਯਾਰ।
ਆ ਆ ਗਿਆ, ਪੂਛ ਕਾਲੀ ਦਿਖਾਉਂਦਾ ਜਮਾਂਦਰੂ, ਕਾਲਾ ਚੀਨਾ।
ਹਾਂ, ਆ ਗਿਆ। ਓਕੇ ਕਰ ਦੋ ਹੀ ਸਹੀ।
ਓਕੇ ਆ, ਸਹੀ ਆ।
ਤੈਨੂੰ ਫੱਟੀ ਵਾਲੀ ਵੀ ਦਿਖਾ ਦਈਏ ਬਾਈ,
ਕੀ ਆ ਨਾ ਬਈ?
ਦੋਨੇ ਸਹੀ ਆ।
ਨਾ ਨਾ ਨਾ, ਦੋਨੇ ਨਹੀਂ, ਇੱਕ ਇਹ ਕੀ ਕੀ ਨਾਂ ਤੇ ਇਹ ਕਾਕਾ ਮੈਂ ਖੁਦ ਹੀ ਰਿਕਾਰਡਿੰਗ ਪਾ।
ਫੱਟੀ ਵਾਲੀ ਵੀ ਦਿਖਾ ਦਈਏ। ਕਾਕਾ ਮਹਿਲ ਖੁਰਦ, ਤੈਨੂੰ ਫੱਟੀ ਕਾਕਾ ਮਹਿਲ ਖੁਰਦ, ਫੱਟੀ ਵਾਲੀ ਕਬੂਤਰੀ ਵਿੱਚ ਉੱਡੂ ਜੁੱਟ ਦੇ
ਉਹ ਦੂਜੀ ਲੈ ਗਈ, ਉਹ ਦੂਜੀ ਲਾਈਟ ਲੈ ਗਈ ਉਹ ਉੱਥੋਂ।
ਉਹ ਨਾ ਜਾ।
ਉਵੇਂ
ਬਾਈ, ਉਹਨਾਂ ਜਾਂਦਾ ਕਬੂਤਰ
ਆ ਜੱਗੀ ਦਾ ਫੋਨ ਉਹਦਾ ਕਾਪੀ
ਖੱਬੇ ਫੱਟੀ ਤੇ ਸੱਜੇ ਟੂਸੇ ਵਾਲਾ ਜੀ ਹਨਾ, ਖੱਬੇ ਫੱਟੀ।
ਇਹਦਾ ਰੱਖਿਆ
ਆ ਗਈ ਕਬੂਤਰੀ ਆ ਤੁਹਾਡੇ ਵਾਲੀ ਨਾ।
ਲਓ ਜੀ, ਕਰੀ ਜਾਂਦੇ ਆ ਚੈੱਕ ਬਾਈ ਹੁਣੀ ਕਬੂਤਰ ਚੈੱਕ।
ਕੱਲਾ ਕਬੂਤਰ
ਲਓ ਜੀ,
ਆ ਫੇਰ ਖਿੱਚਵਾਂ ਜਾਂਦਾ। ਇਹਦਾ ਸੱਜਾ ਵਾ।
ਇਹ ਬਗਲ ਟੂਸੇ ਵਾਲਾ ਕਬੂਤਰ ਆ ਜੀ ਇਹ।
ਆਹਾ ਆਹਾ ਵੀਰੇ, ਬਾਈ ਉਹਦਾ ਕੀ ਦਿਖਾਉਂਦਾ ਸੀ
ਆਹਾ ਮੂਰੇ ਮੂਰੇ।
ਆ ਕਿਹੜਾ ਕੱਲਾ ਹੀ ਆ ਗਿਆ ਜੀ, ਆਹੀ ਆ ਨਾ ਜੀ, ਇਹਦੇ ਬਗਲ ਤੇ ਟੂਸਾ ਜੀ, ਲਾਲ ਬਗਲ ਤੇ ਟੂਸਾ ਜੀ।
ਬਾਈ? ਉਹਦੀ ਸੱਜੀ ਦਿਖਾਉਂਦੀ ਸੀ ਕਿ ਖੱਬੀ ਦਿਖਾਉਂਦੀ ਸੀ?
ਆ ਮਾਰੀ ਵੀਰੇ ਦੂਰਬੀਨ ਮਾੜੀ।
ਕਿਹੜਾ ਕਬੂਤਰ ਆ ਜੀ? ਕੋਈ ਪਿੰਡ ਐਡਾ ਵੱਡਾ ਪਿੰਡ ਨਹੀਂ, ਸਾਰੀ ਉਰੇ ਆਉਂਦੇ ਆ, ਉਰੇ ਉਰੇ ਆ ਕੇ ਲਾਉਣਾ।
ਦੇਖ ਕੇ ਆਇਆ।
ਅਵਤਾਰ ਕੈਨੇਡਾ ਜੀ, ਹਰਮਨ ਬੁਰਜਲੇਟਾ, ਹੈਰੀ ਫਲੌਦ, ਜੋਤ ਮਦਾਰਾ, ਗੁਰੀ ਡਬਈ, ਸੁੱਖਾ ਭੱਟੀਆਂ ਤੇ ਜੋਤ ਸੇਖੂਪੁਰਾ ਜੀ। ਇਹਨਾਂ ਦੇ ਇੱਕ ਇੱਕ ਬੰਦਾ ਸਾਡੇ ਕੋਲੇ ਆ ਜਾਓ ਜੀ। ਸੱਤੇ ਬੰਦੇ, ਸੱਤ ਕਬੂਤਰ ਨੇ ਜੀ, ਇੱਕ ਇੱਕ ਬੰਦਾ ਆ ਜਾਓ ਸਾਡੇ ਕੋਲੇ। ਇਹਦਾ ਫਿਰ ਤਾਂ ਦਿਖਾ ਦਿਓ ਜੀ ਉਰੇ ਆ ਕੇ ਕਾਪੀ ਵਾਲਿਆਂ ਕੋਲੇ।
ਲਓ ਮਿੱਤਰੋ, ਤਿੰਨ ਵੱਜ ਕੇ ਪੱਚੀ ਮਿੰਟ ਵਾਲੇ ਹਲੇ ਵੀ ਕਬੂਤਰ ਚੈੱਕ ਹੋਈ ਜਾਂਦੇ ਆ।
ਆਹ ਦੇ ਬਾਈ ਲਈ ਖੜਾ ਪਿੱਛੇ।
ਦੇਖਦੇ ਆ ਕਿਹੜੇ ਕਿਹੜੇ ਪਾਸ ਆ, ਪੁੱਛਦੇ ਆ ਬਾਈ ਨੂੰ। ਕਿੰਨੇ ਪਾਸ ਹੋ ਗਏ ਬਾਈ ਤਿੰਨ ਪੱਚੀ ਵਾਲੇ?
ਤਿੰਨ ਬੱਚੀ ਵਾਲੇ ਦੋ ਪਾਸ ਹੋਇਆ ਵੀਰੇ ਹਲੇ।
ਕਿੰਨੇ ਰਹਿ ਗਏ?
ਪੰਜ ਕਬੂਤਰ ਰਹਿੰਦੇ ਆ।
ਤੇ ਟਾਈਮ ਕਿੰਨਾ ਹੋ ਗਿਆ ਹੁਣ?
ਟਾਈਮ ਦਸ ਹੋ ਗਏ ਵੀਰੇ, ਪੰਦਰਾਂ ਮਿੰਟ।
ਹਾਲੇ ਹੈਗੇ ਆ ਪੰਦਰਾਂ ਮਿੰਟ।
ਹਾਂਜੀ, ਪੰਦਰਾਂ ਮਿੰਟ ਹੈ।
ਠੀਕ ਆ।
ਜਿਹੜੇ ਕਬੂਤਰ ਦੋ ਪਚਵੰਜਾ ਤੋਂ ਤਿੰਨ ਪੱਚੀ ਤੱਕ ਟਾਈਮ ਸੀ, ਇਹਨਾਂ ਦੇ ਦਸ ਮਿੰਟ ਰਹਿ ਗਏ। ਹੈਰੀ ਫਲੌਤ, ਜੋਤ ਮਦਾਰਾ, ਗੁਰੀ ਡਬਈ, ਸੁੱਖਾ ਭੱਟੀਆਂ, ਜੋਤ ਸੇਖੂਪੁਰਾ, ਇਹ ਕਬੂਤਰ ਬਾਈ ਦਿਖਾ ਦੇਣਾ। ਜਿਹੜੇ ਸਾਡੇ ਕੋਲ ਦੋ ਪਚਵੰਜਾ ਦੇ ਤਿੰਨ ਪੱਚੀ ਤੱਕ ਜਿਹੜੇ ਕਬੂਤਰ ਸਹੀ, ਅਵਤਾਰ ਕੈਨੇਡਾ, ਹਰਮਨ ਬੋਡੀ ਇਹ ਕਬੂਤਰ ਸਾਡੇ ਕੋਲ ਦੋ ਸਹੀ ਹੋਇਆ।
ਪਾਉਨੇ ਆ ਪਾਉਨੇ ਆ। ਬੋਲੀ ਉਹ ਵੜ ਗਿਆ ਕਬੂਤਰ ਬਾਈ ਉਹਨਾਂ ਦਾ, ਬਾਜ ਹੋਣ ਵਾਲਾ ਬੁਰਜ ਨਕਲੀਆਂ, ਉਹ ਬਹਿ ਗਿਆ ਕਬੂਤਰ ਕੋਠੀ ਤੇ।
ਉਹ ਬਹਿ ਗਿਆ।
ਬਹਿ ਗਿਆ
ਬਾਜ ਬੁਰਜ ਨਕਲੀਆਂ, ਕਬੂਤਰ ਬਹਿ ਗਏ ਜੀ ਕੋਠੀ ਤੇ ਬਹਿ ਗਏ ਜੀ।
ਕੋਠੀ ਤੇ ਬਹਿ ਗਿਆ ਬਾਜ।
ਕੋਮਲ ਬੁਰਜ ਕਟਵਾਲ। ਅਮਨ ਕੈਨੇਡਾ ਜੀ ਉੱਥੇ ਬਹਿ ਗਿਆ ਬਾਈ ਨਿਸ਼ਾਨ ਸਾਹਿਬ ਦੇ ਕਬੂਤਰ ਕੱਟਿਆ ਗਿਆ ਜੀ। ਅਮਨ ਕੈਨੇਡਾ, ਸੱਜਾ ਪੈਰ ਤੋਹਫਾ ਲਾਲ ਟੌਰੀ, ਖੱਬੇ ਦੇ ਬਾਈ ਝਾਲਰ ਜੀ ਹੈ ਜੀ, ਉਧਰ ਬਹਿ ਗਿਆ, ਉਧਰ ਕੱਟਿਆ ਗਿਆ ਜੀ ਅਮਨ ਕੈਨੇਡਾ।
ਉਹ ਬੈਠਾ ਨਿਸ਼ਾਨ ਸਾਹਿਬ ਤੇ।
ਜੀ ਅਮਨ ਕੈਨੇਡਾ ਜੀ ਕਬੂਤਰ ਕੱਟਿਆ ਗਿਆ।
ਆ ਗਏ ਮਿੱਤਰੋ ਕਬੂਤਰ
ਗੁਰੀ ਡਬਈ ਹੁਣ ਪੱਧਰੇ ਆਇਆ ਕਬੂਤਰ ਦਿਖਾ ਦੇ ਬਈ।
ਆ ਗਏ ਪੱਧਰੇ, ਹੁਣ ਦਿਖਾ ਦਿਓ ਜਿਹਨੇ ਕਬੂਤਰ ਦਿਖਾਉਣੇ ਆ। ਆਹ ਫਿਰਦੇ ਆ।
ਕਬੂਤਰ ਕੱਲਾ ਕਾਪੀ ਵਾਲੇ ਨੂੰ ਦਿਖਾਉਣਾ, ਹੋਰ ਕਿਸੇ ਨੂੰ ਨਹੀਂ।
ਮਿੰਟ ਰਹਿ ਗਏ। ਹੈਰੀ ਫਲੌਤ, ਜੋਤ ਮਦਾਰਾ, ਗੁਰੀ ਡਬਈ, ਸੁੱਖਾ ਭੱਟੀਆਂ, ਜੋਤ ਸੇਖੂਪੁਰਾ।
ਆ ਦੇਖ ਲਾ। ਓਕੇ ਜੀ।
ਆ ਲਾਈਵ ਦਿਖਾ ਦੇ, ਲਾਈਵ ਵਾਲਾ ਕਿੱਥੇ ਆ?
ਲਓ ਵੀ ਆਹ ਮੁੰਡੇ ਪਿੰਡ ਵਾਲੇ, ਇਹਨਾਂ ਦੀ ਸੇਵਾ ਲੱਗੀ ਆ। ਕਿਸੇ ਦਾ ਕਬੂਤਰ ਡਿੱਗਦਾ ਬਹਿੰਦਾ ਫੜ ਕੇ ਦਿੰਦੇ ਆ। ਧੰਨਵਾਦ ਬਾਈ ਤੁਹਾਡਾ।
ਗੁਰੀ ਡਬਈ, ਗੁਰੀ ਡਬਈ।
ਹੈਲੋ।
ਹੈਰੀ ਫਲੌਦ ਹੈ ਨਾ, ਆ ਦੇ ਵੀਰੇ ਪਹਿਲਾਂ ਹੀ।
ਹੈਰੀ ਫਲੌਦ ਆ। ਕਰਿਓ ਬਾਈ ਜੀ ਨੋਟ ਜੀ, ਜਿਹੜੇ ਕਬੂਤਰ ਸਾਡੇ ਕੋਲੇ ਟਾਈਮ 'ਚ ਕੱਟੇ ਗਏ ਜੀ, ਕੋਈ ਬੰਦਾ ਨਾ ਸਾਡੇ ਕੋਲੇ ਹੁਣ ਆਇਓ ਜੀ, ਇਹ ਕੱਟੇ ਗਏ ਜੀ।
ਆ ਆ ਗੁਰੀ ਵਾਲਾ ਹੋ ਗਿਆ ਜੋਤ।
ਹੈਰੀ ਫਲੌਦ, ਸੁੱਖਾ ਭੱਟੀਆਂ ਜੀ ਤੇ ਜੋਤ ਸੇਖੂਪੁਰਾ ਜੀ, ਇਹ ਕਬੂਤਰ ਤਿੰਨੇ ਕੱਟੇ ਗਏ ਸਾਡੇ ਕੋਲ ਟਾਈਮ 'ਚ। ਕੋਈ ਬੰਦਾ ਨਾ ਸਾਡੇ ਕੋਲੇ ਆਇਓ ਜੀ ਹੁਣ। ਕੱਟ ਦੇ ਬਾਈ ਚੰਗੀ। ਸੋਨੂੰ ਪੰਜ ਮਿੰਟ ਆ ਵੱਡੇ ਵੀਰੇ।
ਪੰਜ ਮਿੰਟ ਆ ਵੀਰੇ ਉਹਨੂੰ।
ਕਿਹਨੂੰ? ਮਲੌਦ ਵਾਲਿਆਂ ਨੂੰ? ਕਿੱਥੋਂ ਵਾਲਿਆਂ ਨੂੰ?
ਇਹ ਹੈਗਾ ਵਾ ਗੁਰੀ ਡਬਈ। ਆ
ਇਹਨੇ ਜੋਤ
ਨਹੀਂ ਨਹੀਂ ਨਹੀਂ,
ਜੋ ਜੋਧ
ਮਦਾਰਾ।
ਜੋਤ ਜੋਤ ਮਦਾਰਾ, ਪੰਜ ਮਿੰਟ ਆ ਕਬੂਤਰ ਨੂੰ ਇਹਨੂੰ।
ਮਦਾਰਾ, ਜੋਧ ਮਦਾਰਾ।
ਹੁਣ ਕਰਿਓ ਨੋਟ ਜੀ, ਜਿਹੜੇ ਕਬੂਤਰ ਸਾਡੇ ਕੋਲੇ ਕੱਟੇ ਗਏ ਜੀ ਦੋ ਪਚਵੰਜਾ ਤੋਂ ਤਿੰਨ ਪੱਚੀ ਦੇ ਟਾਈਮ 'ਚ ਜੀ, ਹੈਰੀ ਫਲੌਦ, ਸੁੱਖਾ ਭੱਟੀਆਂ ਤੇ ਜੋਤ ਸੇਖੂਪੁਰਾ, ਇਹ ਕਬੂਤਰ ਕੱਟੇ ਗਏ ਜੀ।
ਲਓ ਮਿੱਤਰੋ, ਸਾਢੇ ਤਿੰਨ ਵਜੇ ਦਾ ਟਾਈਮ ਹੋ ਗਿਆ। ਤਰਵੰਜਾ ਕਬੂਤਰਾਂ ਦੇ ਵਿੱਚੋਂ ਅਠੱਤੀ ਕਬੂਤਰ ਨੇ ਜਿਹੜੇ ਹੁਣ ਤੱਕ ਸਹੀ ਆ, ਤੇ ਜਿਹੜੇ ਪੰਦਰਾਂ ਕਬੂਤਰ ਆ ਉਹ ਕੱਟੇ ਗਏ। ਤੇ ਬਾਕੀ ਹੁਣ ਕਿੰਨੇ ਕਬੂਤਰਾਂ ਦੇ ਅੱਗੇ ਟਾਈਮ ਲੱਗਦਾ ਉਹ ਵੀ ਦੇਖਦੇ ਆ, ਨਾਲ ਦੀ ਨਾਲ ਜੁੜੇ ਰਹੋ। ਲਓ ਮਿੱਤਰੋ, ਤਿੰਨ ਪੰਜਾਹ ਦੇ ਹੋਈ ਜਾਂਦੇ ਕਬੂਤਰ ਚੈੱਕ।
ਦੇਖਦੇ ਆਂ ਫਿਰ ਕਿਹਦੇ ਟਾਈਮ ਲੱਗਦਾ ਪਾਸ ਹੋਣ ਤੋਂ ਬਾਅਦ ਤੇ ਕਿਹੜੇ ਪਾਸ ਹੁੰਦੇ ਆ। ਧੁੱਪ ਵੀ ਪੂਰੀ ਆ ਗਈ ਮਿੱਤਰੋ, ਪੂਰੀ ਧੁੱਪ ਹੋ ਗਈ। ਆਹ ਖੜਾ ਮੁੰਡਾ ਪਿੰਡ ਵਾਲਾ।
ਵੱਡੀ ਵੱਡੀਆਂ ਲੱਤਾਂ ਵਾਲਾ ਫਿਰ।
ਇਹਦਾ ਟੂਸੇ ਬੈਠ ਵਾਲੇ।
ਕਿੰਨੇ ਕਬੂਤਰਾਂ ਤੇ ਲੱਗਿਆ ਵੀਰੇ ਟਾਈਮ?
ਬਾਈ ਆ ਗਿਆ ਵੀਰੇ। ਚਾਰ ਚਾਰ ਵੱਜ ਕੇ ਦਸ ਮਿੰਟ ਤੋਂ ਚਾਰ ਚਾਲੀ ਤੱਕ ਅੱਜ ਇਹਨਾਂ ਦੇ ਟਾਈਮ ਬਈ।
ਠੀਕ ਆ।
ਜਿੰਦਾ ਸਿਵੀਆਂ, ਸੁਲੱਖਣ ਰਾਏਸਰ, ਪ੍ਰਭਜੋਤ ਮੱਲਾ।
ਠੀਕ ਆ ਜੀ।
ਇਹਨਾਂ ਦੇ ਟਾਈਮ ਆ ਬਈ।
ਤਿੰਨਾਂ ਤੇ ਹੀ ਲੱਗਿਆ?
ਵੀਰੇ ਤਾਂ ਤੋਂ ਥੱਲੇ ਹੁੰਦਾ ਐਂਟਰ ਹੁੰਦਾ ਨਾ?
ਹਾਂ ਵੀਰੇ, ਦਸ
ਉੱਤੋਂ ਆਉਂਦਾ, ਸਾਈਡਾਂ ਤੋਂ ਨਹੀਂ ਬਾਈ।
ਜਿਵੇਂ ਇੱਥੋਂ ਥੱਲੇ ਹੁੰਦਾ ਐਂਟਰ।
ਇੱਥੋਂ ਆਉਂਦਾ, ਇੱਥੋਂ ਆਉਂਦਾ, ਆਪਣਾ ਦੇਖਦਾ ਵੀ ਇਹ ਥੱਲੇ ਆਉਂਦਾ, ਪਤਾ ਲੱਗਦਾ ਉਹ ਵਿੱਚ ਹੋ ਜਾਊਗਾ, ਕੋਈ ਚੱਕਰ ਨਹੀਂ।
ਤੇ ਲਓ ਮਿੱਤਰੋ, ਬਾਬਾ ਜੀ ਇੱਥੇ ਕੋਠੇ ਤੇ ਚੜ੍ਹ ਕੇ ਵੀ ਸੇਵਾ ਕਰਦੇ ਆ। ਜਿਹੜੇ ਹਿਸਾਬ ਨਾਲ ਉਮਰ ਆ ਬਾਬਾ ਜੀ ਦੀ, ਬਹੁਤ ਸੇਵਾ। ਇੱਧਰ ਦੇਖੋ ਕਿੰਨਾ ਉੱਚਾ ਆਉਣਾ ਪੈਂਦਾ ਇੱਥੇ ਚੜ੍ਹ ਕੇ।
ਅੱਧਾ ਘੰਟਾ ਪਿਆ ਆਪਣੇ।
ਇੱਥੇ ਵੀ ਜਿਹੜੇ ਬਾਬਾ ਜੀ ਆ ਕੇ ਪਾਣੀ ਪਿਆਉਂਦੇ ਆ। ਸੋ ਬਾਬਾ ਜੀ ਦੀ ਮਦਦ ਜ਼ਰੂਰ ਕਰਿਓ।
ਕਾਕਾ ਰਾਏਕੋਟ ਜੀ, ਜੇ ਇਹ ਵੀ ਕਹਿੰਦਾ ਤਾਂ ਇਹ ਵੀ ਦਿਖਾ ਦਿਓ ਸਾਡੇ ਕੋਲ ਇੱਕ ਬੰਦਾ ਆ ਕੇ ਜੀ।
ਕਿਹੜੇ ਕਬੂਤਰਾਂ ਤੇ ਲੱਗਿਆ ਵੀਰੇ ਟਾਈਮ?
ਸਾਢੇ ਚਾਰ ਤੋਂ ਲੈ ਕੇ ਪੰਜ ਵਜੇ ਤੱਕ ਜਿਹੜੇ ਕਬੂਤਰਾਂ ਦਾ ਟਾਈਮ ਆ। ਨਮਨ ਮੂਮ, ਗੱਗੂ ਬਰਸਾਲ, ਤਸਵੀਰ ਧਾਂਦਰਾ, ਬਿੱਟੂ ਧਾਂਦਰਾ, ਕਾਲਾ ਡੱਲਾ, ਬਾਬਾ ਹਰਮਨ ਕੋਟਲੇਟਾ, ਰਵੀ ਮਾਲਟਾ, ਕਾਕਾ ਰਾਏ।
ਤੇ ਬਾਈ ਕਾਕਾ
ਇਹ ਕਬੂਤਰਾਂ ਦਾ ਟਾਈਮ
ਪੰਜ ਵਜੇ ਤੱਕ।
ਟਾਈਮ ਆ ਜੀ ਸਾਢੇ ਚਾਰ ਤੋਂ ਪੰਜ।
ਲਓ ਮਿੱਤਰੋ, ਲਾਗੇ ਹੁਣ ਕਬੂਤਰ ਚੈੱਕ।
ਮੈਂ ਕਿ ਆਪ ਹੀ ਚੈੱਕ ਕਰਦੇ ਤੁਹਾਨੂੰ, ਮੈਂ ਵੀ ਸਹੀ ਆ, ਧਿਆਨ ਰੱਖ। ਸਹੀ ਆ, ਸਹੀ ਆ, ਸਹੀ ਆ। ਮੈਂ ਤਾਂ ਜੇ ਹੋਇਆ ਮੈਂ ਤਾਂ ਆਪ ਹੀ ਕਰ ਦਿੰਦਾ। ਮੈਂ ਬਸ ਤੇਰੇ ਤੇ ਦਿਖਾਤੀ ਆ, ਤੂੰ ਚੈੱਕ ਕਰ ਲੈ। ਬਾਈ ਆ ਪੱਲਿਆਂ ਵਾਲਾ ਬੰਦਾ ਕਿਹੜਾ ਜੀ? ਕਲੀਅਰ ਦਿਖਾਇਓ ਜੀ, ਆਪਦੇ ਕੰਨੀ ਉਂਗਲ ਕਰਿਓ।
ਆਹ ਦੇਖ ਵੀਰੇ, ਆਹ ਫਿਰ ਤੈਨੂੰ ਕਈ ਦਿਖਾਈ ਤਾਂ ਨਾ ਇਹ ਤੇ ਆਹ ਦੇ
ਵੀਰੇ ਹਰੀ ਚੱਲ ਲਾ, ਬਿੱਟੂ ਧਾਂਦਰਾ ਜਾਂਦੀ ਆ। ਆਹ ਦੇ ਆਹ ਦੇ ਜਾਂਦੀ ਵੀਰੇ, ਕੱਲੀ ਜਾਂਦੀ ਆ।
ਉਹ ਯਾਰੀ ਦੋ ਦਾ ਜੋਟਾ ਆ ਗਿਆ।
ਆਹ ਕੱਲੀ ਘੁੰਮਦੀ ਕੱਲੀ। ਨਹੀਂ ਆ ਨਹੀਂ ਯਾਰ, ਉਹ ਕੱਲੀ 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 ਉਹ ਦੇ ਉਹ ਆਈ ਕਹਿੰਦਾ, ਉਹ ਫਰ ਰੋਕਦੀ, ਫਰ ਰੋਕਦੀ ਕੱਲੀ।
ਇੱਕ ਮਿੰਟ ਰੋਕ ਦਿਓ ਜੀ, ਹੁਣ ਇੱਕੇ ਦਮ ਇੰਨੇ ਨਹੀਂ ਨਾ ਦੇਖੇ ਜਾਣੇ।
ਤੇ ਮੂਹਰਲੀ ਦੇਖ ਵੀਰੇ।
ਆਹ ਦੇਖ ਯਾਰ।
ਪਹਿਲਾਂ ਆਇਆ ਸੀ ਉਹ, ਨਜ਼ਰ ਆਇਆ ਸੀ, ਤੁਸੀਂ ਚੰਗੀ ਤਰ੍ਹਾਂ ਚੈੱਕ ਨਹੀਂ ਕਰਿਆ।
ਕਬੂਤਰ ਚੈਕਿੰਗ ਬੱਚੀ ਰਹਿ ਜਾਣੀਆਂ। ਚਲੋ ਥੱਲੇ ਮੇਰੇ ਭਰਾ, ਨਾ ਕਰੋ ਯਾਰ।
ਓਏ
ਦਿਖਾ ਜਾਓ ਜਿਹੜੇ ਕਬੂਤਰ ਦੇਖੇ ਨਹੀਂ ਉਹਨਾਂ ਦੇ ਨਾਮ ਸੁਣ ਲਿਓ।
ਪਿੱਪਲ ਧਾਂਦਰਾ, ਰਾਜੂ ਮਹਿਲ ਖੁਰਦ, ਵਿੱਕੀ ਬੁਰਜ, ਬਾਬਾ ਜਗਰਾਉਂ, ਮਨਜੋਤ ਬੁਰਜ, ਪ੍ਰਭ ਸੂਜਾਪੁਰ, ਸਰਪੰਚ ਜੜਾਹਾ, ਅਵਤਾਰ ਕੈਨੇਡਾ, ਨੂਰ ਕਿਲਾ ਰਾਏਪੁਰ, ਗਿੰਦਾ ਸੀਵੀਆਂ, ਗਿੰਦਾ ਸੀਵੀਆਂ,
ਪਿੱਪਲ ਧਾਂਦਰਾ, ਰਾਜੂ ਮਹਿਲ ਖੁਰਦ, ਵਿੱਕੀ ਬੁਰਜ, ਬਾਬਾ ਜਗਰਾਉਂ, ਮਨਜੋਤ ਬੁਰਜ, ਪ੍ਰਭ ਸੂਜਾਪੁਰ, ਸਰਪੰਚ ਜੜਾਹਾ, ਅਵਤਾਰ ਕੈਨੇਡਾ, ਨੂਰ ਕਿਲਾ ਰਾਏਪੁਰ, ਗਿੰਦਾ ਸਿਵੀਆਂ। ਬਾਈ ਜੀ ਆਹ ਕਬੂਤਰ ਸਾਨੂੰ ਪਾਸ ਨਹੀਂ ਹੋਏ ਤੇ ਕਬੂਤਰ ਬਾਈ ਜੀ ਪਾਸ ਕਰਵਾ ਦਿਓ ਇੱਕ ਇੱਕ ਬੰਦਾ ਆ ਕੇ।
ਨਾਲੇ ਮੇਰੀ
ਤੇ ਬਾਈ ਮੇਰੇ ਰੌਲਾ ਨਾ ਪਾਇਓ ਵੀਰੇ, ਜਿਹੜੇ ਬੰਦੇ ਨੂੰ ਪੂਰੀ ਤਾੜ ਆ, ਇੱਕ ਬੰਦਾ ਉਹੀ ਆਇਆ ਜੀ ਸਾਡੇ ਕੋਲੇ।
ਇਹਦੇ ਥੱਲੇ
ਇੱਕ ਬੰਦਾ ਮੇਰੇ ਕੋਲ
ਆ ਗਏ ਮਿੱਤਰੋ ਕਬੂਤਰ।
ਇਹਨਾਂ ਚ ਹੋਏ ਓਏ ਆ।
ਲਓ ਮਿੱਤਰੋ, ਪੰਜ ਵੱਜ ਕੇ ਛੱਬੀ ਮਿੰਟ ਦੇ ਕਬੂਤਰ ਹੋ ਰਹੇ ਆ ਚੈੱਕ।
ਨਹੀਂ ਦਿੰਦਾ ਓ। ਨਮਨ ਮੋਮਾ, ਗੱਗੂ ਬਰਸਾਲ, ਜੋਤ ਜਲਾਲਦੀਵਾਲ, ਤਸਵੀਰ ਧਾਂਦਰਾ, ਬਿੱਟੂ ਧਾਂਦਰਾ, ਰਵੀ ਹੈਬੂਆ, ਕਾਲਾ ਡੱਲਾ, ਕਾਕਾ ਮਹਿਲ ਖੁਰਦ, ਗੋਲੂ ਚੌਕੀਮਾਨ, ਹੈਪੀ ਮਲਕ, ਮੱਦੀ ਰਾਏਕੋਟ, ਸਹਿਜ ਚੌਕੀਮਾਨ, ਜੋਤੀ ਧੂਰਕੋਟ, ਹਰਮਨ ਵਰਜਲੇਟਾ, ਮੰਨਾ ਠੱਕਰਾਲ, ਰਵੀ ਮਾਲਟਾ, ਅਰਵਿੰਦ ਰੂਪਾਵਤੀ, ਅਰਮਾਨ ਸੀਲੋਵਾਲੀ, ਟੋਪੀ ਦੁਬਈ, ਸੁਲੱਖਣ ਰੈਸਰ, ਕੀਰਤ ਜਰਾਹਾ, ਬਾਬਾ ਜਗਰਾਉਂ, ਰਾਜੂ ਮਹਿਲ ਖੁਰਦ, ਲੋਰ ਕਿਲਾ ਦੇ ਉੱਪਰ।
ਆ ਗਈ ਮੂਰੇ।
ਬਾਈ ਜੀ, ਸਾਡੇ ਕੋਲ ਆਹ ਕਬੂਤਰ ਪਾਸ ਹੋਏ ਨੇ ਜੀ, ਜੇ ਹੋਰ ਕਿਸੇ ਭਰਾ ਦਾ ਕਬੂਤਰ ਦੀਨਾ ਦਾ ਦਿਖਾ ਦਿਓ ਜੀ।
ਇਹ ਦਸਾਂ ਦੇ ਟਾਈਮ ਆ ਉਹਨਾਂ ਦੇ ਦੋ ਚਾਰ ਆਉਣਗੇ।
ਲਓ ਮਿੱਤਰੋ, ਹਨੇਰੀ ਦਾ ਮੌਸਮ ਹੋ ਗਿਆ, ਦੇਖਦੇ ਆ ਕੀ ਬਣਦਾ ਬਾਜੀ ਦਾ। ਲਓ ਜੀ, ਆ ਗਈ ਹਨੇਰੀ, ਹਨੇਰੀ ਆ ਗਈ ਮਿੱਤਰੋ।
ਸੱਤ ਵਜੇ ਦੇਣੇ ਅਸੀਂ ਤਾਂ ਨਾਮ ਬਾਈ।
ਕੀ ਹੋ ਗਿਆ? ਤੂਫਾਨ ਆ ਗਿਆ। ਲਓ ਮਿੱਤਰੋ, ਆ ਗਈ ਹਨੇਰੀ।
ਸਹੀ ਨਹੀਂ ਬਾਈ।
ਹੈਂ?
ਛੱਡਦੇ ਹੀ ਨਹੀਂ। ਚੱਲਣ ਦੋ ਯਾਰ, ਚੱਲਣ ਦੋ ਯਾਰ, ਚੱਲਣ ਦੋ। ਨੇਰੀ ਤਾਂ ਲੰਘ ਹੀ ਜਾਣਾ, ਇਹ ਵੀ ਉਹ ਕਰੀ ਜਾਂਦੇ ਤੇ।
ਠੀਕ ਆ ਗੱਗੂ ਓਏ। ਬਾਈ ਸੱਤ ਦਾ ਟਾਈਮ ਹੋਇਆ ਤਾਂ ਨਾਮ ਦੇਣੇ ਆ, ਹੁਣ ਤੀਹਾਂ ਕਬੂਤਰਾਂ ਦੀ ਕੀ ਪਰਚੀਆਂ ਬਹਿ ਜਾਣਗੀਆਂ ਯਾਰ।
ਟਿੱਪੇ ਭਾਗਰਾ, ਗੱਟੂ ਵਰਫੋ, ਟਰਾਈ ਫੋਰਾ ਫੋਰਾ, ਸਰਪੰਚ ਬੁਲਾਹਾ।
ਉਹ ਪਿੰਡ ਦੇ ਬੰਦੇ ਕਿਹੜੇ ਆ?
ਉਹ
ਉਹ ਦੇਖਣਾ, ਉਹ ਲੈ ਕੇ
ਸਾਡੇ ਕੋਲ ਕਬੂਤਰ ਸ਼ਾਮਿਲ ਕਰਾ ਦਿਓ ਜੀ। ਇਹ ਕਬੂਤਰ ਸਾਡੇ ਕੋਲ ਸ਼ਾਮਿਲ ਹੋਏ ਬਾਈ ਜੀ।
ਲਓ ਮਿੱਤਰੋ, ਹਨੇਰੀ ਦਾ ਮੌਸਮ ਆ, ਪੰਜ ਪੰਜਾਹ ਹੋ ਗਏ, ਫਿਰ ਵੀ ਕਬੂਤਰ ਚੈੱਕ ਹੋਈ ਜਾਂਦੇ ਆ ਹਲੇ। ਦੇਖਦੇ ਆ ਕੀ ਬਣਦਾ।
ਨਾਲ ਚੱਲਣ ਵਾਲੇ ਬੇਟੀ ਇਹਨਾਂ ਦੇ ਉੱਤਰੀ ਪ੍ਰਭ ਪ੍ਰਭ ਸੂਜਾ ਪਰ ਬਾ ਕੋਈ ਗੱਲ ਨਹੀਂ ਵੀਰੇ, ਹੋ ਗਿਆ ਪਾਸ।
ਵੀਰੇ ਨਾਮ ਬੋਲ ਦਿਓ ਮਾੜਾ ਜਿਹਾ।
ਕਿਹਦਾ ਕਿਹਦਾ ਸਨਮਾਨ ਆ?
ਠੀਕ ਹੈ ਵੀਰੇ, ਇਹ ਪਿੰਡ ਵਾਲੇ ਵੱਲੋਂ ਹੀ ਆ ਸਨਮਾਨ ਵੀਰੇ? ਠੀਕ ਹੈ ਜੀ,
ਤੇ ਆ ਮਿੱਤਰੋ, ਸਾਰੇ ਭਰਾਵਾਂ ਦਾ ਪਿੰਡ ਵਾਲੇ ਵੀਰਾਂ ਵੱਲੋਂ ਮਾਣ ਸਨਮਾਨ ਕੀਤਾ ਗਿਆ।
ਠੀਕ ਆ। ਲਓ ਮਿੱਤਰੋ, ਮੀਂਹ ਆ ਗਿਆ, ਦੇਖਦੇ ਆ ਬਾਜੀ ਦਾ ਰਿਜ਼ਲਟ ਕੀ ਬਣਦਾ। ਉਹ ਲੱਗ ਗਈਆਂ ਢਾਂਗੀਆਂ, ਦੇਖਦੇ ਆ ਕਿੰਨੇ ਕਬੂਤਰ ਬਹਿੰਦੇ ਆ। ਮੌਸਮ ਖਰਾਬ ਸੀ। ਇੱਕ ਉਹ ਚੱਲਿਆ ਬਾਈ ਲੈ ਕੇ ਢਾਂਗੀ। ਕਬੂਤਰ ਰਹਿ ਗਏ ਵੀਰੇ, ਪਰਚੀਆਂ ਪੁਰਚੀਆਂ ਤਾਂ ਨਹੀਂ ਪੈਣੀਆਂ? ਬਸ ਠੀਕ ਆ।
ਤੇ ਆ ਉਹ ਨਾਮ ਨੇ ਮਿੱਤਰੋ ਜਿਹੜੇ ਐਂਡ ਦੇ ਕਬੂਤਰ ਰਹੇ ਨੇ।